ਬਣਦਾ ਹੈ। ਸਾਰੀਆਂ ਟੀਮਾਂ ਵਾਲੇ ਖਿਡਾਰੀ ਧਿਆਨ ਦੇਣ। ਲਓ, ਪਹਿਲੀ ਰੇਡ ਪਾਉਣ ਦੇ ਲਈ ਕਲਾਲ ਵਾਲੇ ਦੀ ਟੀਮ ਦਾ ਨੌਜਵਾਨ ਕਬੱਡੀ ਪਾ ਰਿਹਾ। ਲੈ ਵੀ ਲਹਿਰੇ ਵਾਲੇ, ਕਰਦੇ ਗੱਲ ਪੈਂਦੀ ਰੇਡ ਦੀ।
ਪਹਿਲੀ ਰੇਡ ਹੈ ਮੇਰੇ ਵੀਰੋ, ਪਹਿਲਾ ਨੰਬਰ ਜਿਹੜਾ ਇਸ ਸਮੇਂ ਧਾਵੀ ਦੇ ਲਈ ਜੁੜਦਾ ਹੋਇਆ ਹੈ। ਨਥੇਹ ਵਾਲੇ ਦੀਪ ਦਾ ਧੰਨਵਾਦ ਹੈ। ਗੱਲਾਂ ਹੁੰਦੀਆਂ ਮੇਰੇ ਵੀਰੋ।
ਸਾਡੇ ਕੁਲਵੰਤ ਸਿੰਘ ਜੀ ਸਾਬਕਾ ਸਰਪੰਚ 12,000 ਰੁਪਇਆ, ਉਹ ਵੀ ਸਨਮਾਨ ਪ੍ਰਾਪਤ ਕਰ ਲੈਣ। ਇਧਰ ਚਹਿਲ ਟਰਾਂਸਪੋਰਟ ਦਾ ਸਨਮਾਨ ਕੀਤਾ ਜਾ ਰਿਹਾ ਹੈ ਤੇ ਨਾਲ ਜਗਸੀਰ ਸਿੰਘ ਜੀ ਸਰਪੰਚ, ਉਹ ਵੀ ਸਨਮਾਨ ਜਿਹੜਾ ਪ੍ਰਾਪਤ ਕਰ ਲੈਣ।
ਧੂੜਕੋਟ ਦੀ ਟੀਮ ਜੀ, ਇੱਕ ਮਿੰਟ ਦੀਪ, ਧੂੜਕੋਟ ਦੀ ਟੀਮ ਦਾ ਮੈਚ ਕਿਹਦੇ ਨਾਲ ਹੈ? ਕੱਲ ਦੋ ਤਿੰਨ ਟੀਮਾਂ ਨੂੰ ਬਾਜ਼ ਮਾਰ ਸੋਹਣੇ ਵੀਰ।
ਪੱਕਾ ਸ਼ਹੀਦਾਂ ਤੇ ਧੂਰਕੋਟ ਬਾਬਾ ਬਾਵਨ ਦਾਸ ਬਾਹਮਣ ਵਾਲਾ।
ਬਾਈ ਪੱਕਾ ਸ਼ਹੀਦਾਂ ਤੇ ਧੂੜਕੋਟ ਦੀਆਂ ਟੀਮਾਂ ਨੂੰ 1 ਮਿੰਟ ਦਾ ਸਮਾਂ ਹੈ। ਪੱਕਾ ਸ਼ਹੀਦਾਂ ਤੇ ਧੂੜਕੋਟ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਆਓ ਜੀ ਕਰਾਂ।
ਪੱਕਾ ਸ਼ਹੀਦਾਂ ਆ ਗਈ ਹੈ, ਧੂਰਕੋਟ ਆ ਜਾਵੇ ਧੂਰਕੋਟ। ਉਸ ਤੋਂ ਬਾਅਦ ਡੇਰਾ ਬਾਹਮਣ ਵਾਲਾ ਤੇ ਕਰਨ ਸਪੋਰਟਸ ਕਲੱਬ ਰੋੜੀ ਏ ਤੇ ਰੱਲੀ, ਬਰੇ ਸਾਹਿਬ ਤੇ ਰੋੜੀ, ਝੋਲ ਰੋਹੀ ਤੇ ਕੁਸਲਾ, ਡੇਰਾ ਰਾਪਰ ਤੇ ਪ੍ਰਦੀਪ ਕਲੱਬ ਨਥੇਹਾ।
ਅਮਰੀਕ ਕੁਸਲਾ ਜੀ ਸਨਮਾਨ ਪ੍ਰਾਪਤ ਕਰ ਲੈਣ, ਅਮਰੀਕ ਕੁਸਲਾ ਜੀ।
ਲੋ ਕਬੱਡੀ ਪਾਉਣ ਦੇ ਲਈ ਨੌਜਵਾਨ ਗੱਭਰੂ ਫੇਰ ਅੱਗੇ ਨੂੰ ਵਾਧਾ ਹੋਇਆ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਅੰਦਰ ਕਲਾਲ ਵਾਲੇ ਦੀ ਟੀਮ ਕਿੱਧਰ ਦੇ ਪਾਸੇ ਕਰੇ, ਕਿਤੇ ਸਾਈਡਾਂ ਦੱਸਣੀਆਂ ਬਾਈ ਆਪਾਂ ਥੋੜਾ ਜਿਹਾ ਧਿਆਨ ਦੇ ਕੇ ਬਾਈ।
ਪਹਿਲੀ ਦੱਸਦੇ ਵੀ ਪਿੰਡ ਵਾਲੇ ਪਾਸੇ ਕਲਾਲ ਵਾਲਾ ਹੈ ਤੇ ਦੂਸਰੇ ਪਾਸੇ ਟੀਮ ਜਟਾਣੇ ਦੀ ਹੈ।
ਜਟਾਣਾ ਕਲਾਂ, ਜਟਾਣਾ ਖੁਰਦ ਬੜੇ ਮਸ਼ਹੂਰ ਪਿੰਡ ਹੈ ਮੇਰੇ ਵੀਰੋ। ਗੁਰਪ੍ਰੀਤ ਕਲਾਲ ਵਾਲੇ ਦਾ ਜਾ ਵਸੇ ਕੈਨੇਡਾ ਦੀ ਧਰਤੀ ਤੇ ਮੇਰੇ ਵੀਰੋ। ਨਗਲੇ ਵਾਲੇ ਕਾਕੇ ਦੇ ਵੀ ਡੇਰੇ ਕਹਿੰਦੇ ਕੈਨੇਡਾ ਦੇ ਵਿੱਚ ਹੈ। ਤੇ ਗੱਲਾਂ ਹੁੰਦੀਆਂ ਸਮੇਂ ਸਮੇਂ ਦੇ ਪ੍ਰਸਿੱਧ ਕਬੱਡੀ ਖਿਡਾਰੀਆਂ ਦੀਆਂ। ਔਰ ਰੇਡ ਪਾਉਣ ਦੇ ਲਈ ਗੱਭਰੂ ਵੱਧ ਚੁੱਕਿਆ ਹੈ ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋ ਦੀ ਧਰਤੀ ਦਾ। ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਵਰਤਣਾ ਤਾਂ ਬੰਦੇ ਨਾਲ ਵਰਤੋ,
ਐਵੇਂ ਬੰਦਾ ਨਹੀਂ ਵਰਤੀਦਾ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਕਲਾਲ ਵਾਲੇ ਦਾ ਸੀਟੀ ਟਰਾਈ ਕਰਦਾ ਹੈ। ਇਹ ਹੈ ਸੀਟੀ ਕਲਾਲ ਵਾਲੇ ਪਿੰਡ ਦਾ, ਗਵਾਂਢ ਪਿੰਡ ਹੈ। ਲੈ ਵੀ 2 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਕਲਾਲ ਵਾਲਾ ਪਿੰਡ ਖੇਡ ਰਿਹਾ ਹੈ ਤੇ ਦੂਸਰੇ ਪਾਸੇ ਜਟਾਣਾ ਪਿੰਡ, ਜਿਹੜੇ ਪਿੰਡ ਦੇ ਕੁਲਵੀਰ ਨੇ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ।
ਅਮਰੀਕ ਕੁਸਲਾ ਜੀ, ਹੋ ਗਿਆ ਸਨਮਾਨ? ਠੀਕ ਹੈ।
ਇਹ ਹੈ ਭੀਮੇ ਵਾਲਾ ਜੱਸਾ, ਤੇਰਾ ਭਾਂਜਾ, ਤੇਰਾ ਕੀ ਨਾਂ? ਸੂਰਤੀ ਵਾਲਾ ਚਾਨਣ, ਚਾਨਣ ਸਿੰਘ ਆ ਸੂਰਤੀ ਵਾਲਾ ਹੈ। 110 ਰੁਪਏ ਦੇ ਗਏ ਮੇਰੇ ਵੀਰੋ। ਮਾਮਿਆਂ ਨੂੰ ਭਾਂਜਿਆਂ ਤੇ ਮਾਣ ਹੁੰਦਾ ਹੈ। ਔਰ ਸਾਹਮਣੇ ਨੌਜਵਾਨ ਗੱਭਰੂ ਨੰਬਰ ਲੈ ਕੇ ਵਾਪਸ ਜਾਂਦਾ ਹੋਇਆ ਹੈ। ਗੱਲਾਂ ਹੁੰਦੀਆਂ ਨੌਜਵਾਨ ਦੀ ਖੇਡ ਦੀਆਂ ਵੀ ਟੀਵੀ ਅਖਬਾਰਾਂ ਵਿੱਚ ਨਾਂ ਬੋਲਦਾ ਹੈ, ਇੱਕ ਨਹੀਂ ਹੁਣ ਥਾਂ ਥਾਂ ਬੋਲਦਾ। ਕਿਹਦਾ ਹੈ ਪੁੱਤ, ਕਿਹਦਾ ਹੈ ਪੋਤਾ, ਚੰਡਿਆ ਇਹ ਕਿਹੜੇ ਕੋਚ ਮਹਾਨ ਦਾ, ਜਿਹੜੇ ਘਰਾਂ ਦੇ ਪੁੱਤ ਖੇਡਦੇ ਕਬੱਡੀ।
ਨਾਂ ਉੱਚਾ ਹੁੰਦਾ ਪੂਰੇ ਖਾਨਦਾਨ ਦਾ, ਪੁੱਤ ਜਿੰਨਾ ਮਾਵਾਂ ਦੇ ਖੇਡਦੇ ਕਬੱਡੀ। ਨਾਂ ਉੱਚਾ ਹੁੰਦਾ ਪੂਰੇ ਖਾਨਦਾਨ ਦਾ। ਗੋਪੀ ਆਲਰਾਊਂਡਰ, ਗੋਪੀ ਆਲਰਾਊਂਡਰ, ਆਓ ਕਰਾ ਗਿਆ ਬੱਲੇ ਬੱਲੇ, ਆਓ ਕਰਾ ਗਿਆ ਬੱਲੇ ਬੱਲੇ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਭੀਮੇ ਵਾਲਾ ਜੱਸਾ ਆਇਆ ਹੋਇਆ ਹੈ, ਚੋਟੀ ਦੀ ਟੀਮ ਬਣਾਈ ਹੈ। ਕਲਾਲ ਵਾਲਾ ਪਿੰਡ ਗਵਾਂਢੀ ਪਿੰਡ ਹੈ, ਖੁਸ਼ਾ ਖੇਡ ਰਿਹਾ ਧੂਰਕੋਟ ਦੇ ਲਈ। ਆਓ ਸਾਹਮਣੇ ਕਬੱਡੀ ਪੈ ਗਈ, ਲਹਿਰੇ ਵਾਲੇ ਕਰਦੇ ਗੱਲ।
ਮੇਰੀ ਬੇਨਤੀ ਹੈ ਬਾਈ, ਧੂੜਕੋਟ ਤੇ ਵਿਰੋਧੀ ਟੀਮ ਰੇਡਰ ਚੈੱਕ ਕਰ ਲਓ। ਚੱਲਦੇ ਮੈਚ ਦੇ ਵਿੱਚੋਂ ਗੋਪੀ ਕਲਾਲ ਵਾਲੇ ਦੀ ਟੀਮ ਜੇਤੂ ਰਹੀ ਹੈ ਜੀ। ਨੋਟ ਕਰਿਓ, ਜਿਹੜੀ ਟੀਮ ਪਿੰਡ ਵਾਲੇ ਪਾਸੇ ਖੇਡਦੀ, ਗੋਪੀ ਕਲਾਲ ਵਾਲਾ ਪਹਿਲੇ 76 ਕਿਲੋ ਦੇ ਮੈਚ ਦੀ ਜਿਹੜੀ ਜੇਤੂ ਬਣੀ ਹੈ। ਆਹ ਮੈਚ ਕਹਿੰਦੇ ਧੂੜਕੋਟ ਤੇ ਪੱਕਾ ਸ਼ਹੀਦਾਂ ਦਾ ਖੇਡਿਆ ਜਾਣਾ ਹੈ। ਕਾਲਾ ਧੂੜਕੋਟੀਆਂ ਟੀਮ ਲੈ ਕੇ।